ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਪਿੰਡ ਦਿਉਣ ਵਿਖੇ ਅੱਜ ਪੰਚੀ ਦੀ ਚੋਣ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਹੋ ਰਹੀ ਹੈ, ਜਿਸ ਵਿੱਚ ਬੀਬੀ ਕਰਮਜੀਤ ਕੌਰ ਪੰਚੀ ਦੀ ਉਮੀਦਵਾਰ ਵਜੋਂ ਹਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਤਾਂ ਕਿ ਜਿਹੜੀ ਚੋਣ ਆ ਅਮਨ ਸ਼ਾਂਤੀ ਨਾਲ ਹੋ ਸਕੇ। ਸਵੇਰੇ ਅੱਠ ਵਜੇ ਤੋਂ ਚਾਰ ਵਜੇ ਤੱਕ ਵੋਟਾਂ ਪੈਣੀਆਂ ਨੇ। ਵਾਰਡ ਨੰਬਰ ਦੋ ਵਿੱਚ ਚਾਰ ਸੌ ਅਠਾਰਾਂ ਵੋਟਾਂ ਹਨ, ਜਿਨ੍ਹਾਂ 'ਚੋਂ ਅੱਜ ਸਵੇਰ ਤੋਂ ਹੀ ਅੱਠ ਵਜੇ ਤੋਂ ਹੀ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਅਤੇ ਲੋਕਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਪੁਲਿਸ ਪ੍ਰਬੰਧਾਂ ਵਿੱਚ ਪੂਰਾ ਸਖਤੀ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਆਸ-ਪਾਸ ਪੋਲਿੰਗ ਸਟੇਸ਼ਨ ਦੇ ਨੇੜੇ ਨਾ ਜਾ ਸਕੇ। ਮੀਡੀਆ ਨੂੰ ਵੀ ਦੂਰ ਹੀ ਰੱਖਿਆ ਗਿਆ ਹੈ। ਉੱਪਰੋਂ ਹਦਾਇਤਾਂ ਕਾਰਨ ਉਹ ਅੰਦਰੋਂ ਜਾ ਕੇ ਆਪਣੇ ਕਵਰੇਜ ਨਹੀਂ ਕਰ ਸਕਦੇ। ਸੋ ਇਹ ਪੁਲਿਸ ਮੁਲਾਜ਼ਮ ਆ ਰਹੇ ਨੇ ਤੇ ਇੱਧਰ ਦੂਜੇ ਪਾਸੇ ਦਿਉਣ ਖੁਰਦ 'ਚ ਜਿਹੜੀ ਸਰਪੰਚ ਸਰਜੀਤ ਸਿੰਘ, ਉਹਨਾਂ ਦੀ ਧਰਮ ਪਤਨੀ ਨੇ, ਉਹ ਚੋਣ ਪੰਚੀ ਦੀ ਲੜਨ ਤੋਂ ਪਹਿਲਾਂ ਹੀ ਉਹਨਾਂ ਦੀ ਸਹਿਮਤੀ ਹੋ ਗਈ ਹੈ। ਉਹਦੇ ਬਰਾਬਰ ਕਿਸੇ ਨੇ ਬਾਕੀ ਕਾਗਜ਼ ਨਹੀਂ ਭਰੇ, ਜਿਸ ਕਰਕੇ ਉਹ ਮੈਂਬਰ ਬਣ ਚੁੱਕੇ ਨੇ। ਸੋ ਇਹ ਇੱਧਰਲੇ ਪਾਸੇ ਕਿਸੇ ਨੇ ਕੋਈ ਬੀਬੀ ਕਰਮਜੀਤ ਕੌਰ ਨੂੰ ਵੋਟ ਪਾਉਣ ਲਈ ਜੇ ਪਰਚੀ ਕੱਟਣ ਲਈ ਇੱਥੇ ਜਿਹੜੇ ਇਹਨਾਂ ਦੇ ਬੂਥ ਲਗਾਇਆ ਗਿਆ ਸਕੂਲ ਦੇ ਗੇਟ ਦੇ ਦੂਜੇ ਪਾਸੇ ਸਾਈਡ 'ਤੇ। ਸੋ ਇਹ ਵੋਟ ਪੈਣ ਤੋਂ ਪਹਿਲਾਂ ਆਪਣੀ ਵੋਟ ਦੀ ਪਰਚੀ ਤਿਆਰ ਕਰਾ ਰਹੇ ਨੇ ਨੌਜਵਾਨ। ਪੰਚਾਇਤੀ ਚੋਣਾਂ 'ਚੋਂ ਵਾਰਡ ਨੰਬਰ ਦੋ ਦੀਆਂ ਜਿਹੜੀ ਇਹ ਉਮੀਦਵਾਰ ਦੇ ਕਾਗਜ਼ ਕਿਸੇ ਕਾਰਨ ਰੱਦ ਹੋਣ ਕਾਰਨ ਇਹ ਚੋਣ ਹੋ ਰਹੀ ਹੈ। ਇਹ ਕਰਮਜੀਤ ਕੌਰ ਨੇ ਵੋਟ ਪਾ ਕੇ ਬਾਹਰ ਆਏ ਨੇ, ਉਮੀਦਵਾਰ ਆ ਜੋ ਪੰਚੀ ਦੀ ਚੋਣ ਦੇ, ਇਹਨਾਂ ਦੇ ਪਤੀ ਮੇਜਰ ਸਿੰਘ ਹੈ। ਸੋ ਇਹਨਾਂ ਦਾ ਕਹਿਣਾ ਕਿ ਅਮਨ ਅਮਾਨ ਨਾਲ ਕੰਮ ਚੱਲ ਰਿਹਾ ਤੇ ਸਿਰਫ ਉਹਨਾਂ ਲਈ ਹੀ VOTING ਹੋ ਰਹੀ ਹੈ।
ਸੋ ਉਹਨਾਂ ਨੂੰ ਖੁਸ਼ੀ ਹੈ ਕਿ ਜਿਹੜੇ ਵੋਟਰ ਆ ਵਾਰਡ ਨੰਬਰ ਦੋ ਦੇ, ਉਹ ਪੂਰਾ ਸਹਿਯੋਗ ਕਰ ਰਹੇ ਨੇ, ਕਿਉਂਕਿ ਦੂਜੇ ਪਾਸੇ ਜੋ ਉਮੀਦਵਾਰ ਸੀ ਉਹਨਾਂ ਨੇ ਇਹਨਾਂ ਦੇ ਹੱਕ ਵਿੱਚ ਪਿੱਛੇ ਹਟ ਗਏ ਹੈ। ਸੋ ਹੁਣ ਇਕੱਲੀ ਕਰਮਜੀਤ ਕੌਰ ਦੀ ਜਿਹੜੀ ਚੋਣ ਹੋ ਰਹੀ ਹੈ ਅਤੇ ਅੱਠ ਵਜੇ ਤੋਂ ਚਾਰ ਵਜੇ ਤੱਕ ਜਿਹੜੀ ਵੋਟਾਂ ਦੀ ਪ੍ਰਕਿਰਿਆ ਚੱਲੇਗੀ। ਸੋ ਇਹ ਮੇਜਰ ਸਿੰਘ ਨੇ ਕਿਹਾ ਕਿ ਸਾਨੂੰ ਖੁਸ਼ੀ ਹੈ ਕਿ ਜੇਕਰ ਵੋਟਰ ਸਾਨੂੰ ਵਧੀਆ ਫੈ ਦਿੰਦੇ ਨੇ ਫਤਵਾ, ਤਾਂ ਅਸੀਂ ਪੂਰੀ ਵਾਰਡ ਨੰਬਰ ਦੋ ਤੇ ਦਿਉਣ ਦੀ ਪਿੰਡ ਦੀ ਸੇਵਾ ਕਰਾਂਗੇ ਪੂਰੀ ਤਨਦੇਹੀ ਨਾਲ। ਸੋ ਵੋਟ ਪਾਉਣ ਆਈਆਂ।